ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੀਰ ਮੁਹੰਮਦ ਦੇ ਵਿੱਚ। ਪੀਰ ਮੁਹੰਮਦ ਪਿੰਡ ਆ ਜਿਹੜਾ, ਇਹ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਹੀ ਪਿੰਡ ਆ ਗਿਆ। ਤੇ ਇਹ ਮਿੱਤਰੋ ਜਦੋਂ ਤੁਸੀਂ ਜੀਰੇ ਤੋਂ ਅੰਮ੍ਰਿਤਸਰ ਵਾਲਾ ਰੋਡ ਫੜੋਗੇ, ਉਹ ਰੋਡ ਦੇ ਉੱਤੇ 17-18 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਅੱਗੇ ਤੁਹਾਨੂੰ ਮਖੂ ਮਿਲੂਗਾ। ਟੂਲ ਪਲਾਜ਼ਾ ਲੰਘਣ ਤੋਂ ਬਾਅਦ ਪਹਿਲਾ ਪਿੰਡ ਆ ਜਾਊਗਾ ਪੀਰ ਮੁਹੰਮਦ ਤੇ 5-7 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਸ਼ਹਿਰ ਆ ਜਾਊਗਾ ਮਖੂ। ਮਖੂ ਤੋਂ ਤੁਸੀਂ ਸਿੱਧਾ ਜਿਹੜਾ ਅੱਗੇ ਹਾਈਵੇ ਅੰਮ੍ਰਿਤਸਰ ਵਾਲਾ ਫੜ ਲੈਂਦੇ ਆਪਾਂ ਮਿੱਤਰੋ, ਉਸ ਸੜਕ ਦੇ ਉੱਤੇ ਇਹ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਉਸ ਨਾਮਵਰ ਸੀਮਨ ਦੀ, ਜਿਹੜੇ ਸੀਮਨ ਦੀ ਬਿਊਟੀ ਤੇ ਦੁੱਧ ਲੁਕਿਆ ਜਾਂ ਛੁਪਿਆ ਨਹੀਂ। ਤੁਸੀਂ ਸਾਰਿਆਂ ਨੇ ਬੜੀ ਭਲੀ ਮਾਨਤ ਦੇ ਨਾਲ ਜਾਣਦੇ ਆ ਕਿ M29 ਦੇ ਸਣ ਦਾ ਦੁੱਧ ਆ ਜਿਹੜਾ, ਜਿਨ੍ਹਾਂ ਦੇ ਕੋਲੇ ਝੋਟੀਆਂ ਹੋਣਗੀਆਂ, ਕੱਟੀਆਂ ਹੋਣਗੀਆਂ, ਉਹ ਜਾਣਦੇ ਹੋਣਗੇ ਕਿ ਵਾਕਿਆ ਹੀ ਇਹ ਸੀਮਨ ਨੇ ਦੁੱਧ ਦਿੱਤਾ ਹੋਇਆ। ਪਿਛਲੇ ਦਿਨੀ ਉਸ ਸਾਹਣ ਦਾ ਸਾਨੂੰ ਘਾਟਾ ਵੀ ਪਿਆ ਇੱਕ ਮੋਹਰਾ ਨਸਲ ਦੇ ਵਿੱਚ ਬਹੁਤ ਵੱਡਾ, ਕਿਉਂਕਿ ਜਿੰਨਾ ਦੁੱਧ ਤੇ ਬਿਊਟੀ ਉਹ ਸਾਹਣ ਨੇ ਦਿੱਤੀ ਆ, ਉਦੋਂ ਆਉਣ ਵਾਲੇ ਗਾਂਹ ਬੱਚੇ ਆ ਜਿਹੜੇ, ਜਿਨ੍ਹਾਂ ਨੇ ਬਰੀਡ ਕੀਤੀ ਆ, ਜਿਨ੍ਹਾਂ ਨੇ ਉਸ ਸਾਹਣ ਦਾ ਸੀਮਨ ਭਰਾ ਕੇ ਅੱਗੇ ਚੰਗੀ ਮੈਂਹ ਤੋਂ ਬੱਚਾ ਪੈਦਾ ਕੀਤਾ ਹੋਇਆ, ਉਹ ਵੀ ਬਾਕਮਾਲ ਰਿਜ਼ਲਟ ਦਿੰਦੇ ਪਏ ਆ ਮਿੱਤਰੋ। ਪਰ ਆਪਾਂ ਤੁਹਾਨੂੰ ਅੱਜ M29 ਦੇ ਸੀਮਨ ਦੀ ਓਰੀਜਨਲ ਪਹਿਲਾ ਸੂਆ ਝੋਟੀ ਤਾਜੀ ਬਿਲਕੁਲ ਸੂਈ ਸਵਾਈ ਦੀ ਡਿਟੇਲ ਲੈਣੀ ਆ। ਬੜਾ ਚੰਗਾ ਥਣ ਲੇਵੇ ਦੇ ਗੈਪ ਦੀਦਾ ਸੀ, ਪਰ ਬੱਚਾ ਨਵਾਉਣ ਲੱਗਿਆ ਮੂੰਹ ਮਾਰ ਗਿਆ, ਇਸ ਕਰਕੇ ਪਸਮਾ ਕਰਕੇ ਥੋੜ੍ਹੀ ਜਿਹੀ ਲੇਵੇ ਦੀ ਜੱਚਤ ਜ਼ਰੂਰ ਘਟੀ ਆ। ਕਰਦੇ ਆ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਠਾਕ।
ਸਿਹਤਾਂ ਤੇ ਪਰਿਵਾਰ?
ਵਧੀਆ ਵਧੀਆ।
ਅੱਛਾ, ਨਾਮ ਦੱਸ ਦਈਏ ਇੱਕ ਵਾਰੀ ਆਪਣਾ ਜੀ।
ਜਸਬੀਰ ਸਿੰਘ।
ਜਸਵੀਰ, ਸਕੂਲ ਦੇ ਕੋਲੇ ਘਰ ਆ ਗਿਆ ਆਪਣਾ ਨਾ ਜੀ?
ਹਾਂਜੀ ਹਾਂਜੀ।
ਠੀਕ ਆ। ਅੱਛਾ ਬਈ, ਫਿਰ ਇਹ ਝੋਟੀ ਜਿਹੜੀ ਵੇਚਣੀ ਆ, ਇਹ ਕਿੰਨਵਾਂ ਸੂਆ?
ਪਹਿਲੇ ਹੀ।
ਦੰਦੋਂ ਕਿਵੇਂ ਆ ਜੀ?
ਦੋਂਦੀ।
ਦੋਂਦੀ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਪਰਸੋਂ ਸੂਈ, ਪਰਸੋਂ ਰਾਤ।
ਪਰਸੋਂ ਤੀਜਾ ਦਿਨ ਅੱਜ ਹੈ।
ਹੂੰ।
ਜੇਰ ਜੂਰ ਓਕੇ ਜਮਾਂ?
ਵਧੀਆ।
ਔਲ ਊਲ ਤਾਂ ਨਹੀਂ ਕਰਦੀ ਕੋਈ?
ਨਾ ਨਾ।
ਮਲਦੀ ਮੁਲਦੀ ਵਧੀਆ। ਕਿੰਨੇ ਬੋਲਾ ਹੋਊਗਾ ਹੁਣ ਇਹਦੇ ਥੱਲੇ?
ਜਿਵੇਂ ਮਰਜ਼ੀ ਜਾ। 9-10 ਕਿਲੋ, 9 ਕਿਲੋ ਹੋਊ, 10 ਕਿਲੋ।
10 ਕਿਲੋ ਦੁੱਧ, 15-14 ਕਿਲੋ ਦੁੱਧ ਖਾਲੀ ਹੋਣ ਤੋਂ ਬਾਅਦ ਟੌਰਾ ਨਾ ਪਾ ਦੂ ਝੋਟੀ, ਹਨਾ?
ਹਾਂ। ਪਾ ਜੂ।
ਹੂੰ। ਅੱਛਾ, ਫਿਰ ਇਹ ਵੇਚਣੀ ਆ ਹੁਣ, ਹਨਾ? ਮਗਰ ਆ ਗਿਆ ਇਹਦੇ ਕੱਟਾ। ਕੱਟਾ ਕਿਹੜੇ ਦਾ ਆ ਗਿਆ?
ਕੱਟਾ ਟੀਕੇ ਵਧੀਆ ਦਾ, ਮੈਨੂੰ ਚੇਤਾ ਨਹੀਂ ਹੈਗਾ ਕੱਟਾ ਦਾ।
ਠੀਕ ਹੈ ਜੀ, ਠੀਕ ਹੈ। ਅੱਛਾ, ਆਪ ਇਹ ਸੀਗੀ ਕਿਹੜੇ ਸੀ? M29 ਦੀ?
ਇਹ ਲਖਮੀ ਡੇਅਰੀ ਫਾਰਮ ਵਾਲਿਆਂ ਦਾ ਕੱਟਾ।
ਇਹ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਕੋਈ ਟੀਕਾ ਭਰਾ ਦੀ ਤੇ ਆਪ ਹੈਗੀ ਇਹ M29 ਦੀ, ਹਨਾ?
ਹਾਂ। M29 ਦੀ।
ਇਸ ਚੜੈਕ ਮੇਲੇ ਤੇ ਵੀ ਲੈ ਕੇ ਗਏ ਤੁਸੀਂ, ਹਨਾ?
ਹਾਂਜੀ।
ਉਦੋਂ ਹੀ ਬਣੀ ਆ, ਹਨਾ, ਆ ਕੇ ਇਹ?
ਹਾਂ ਹਾਂ।
ਹੂੰ। ਅੱਛਾ, ਹੁਣ ਇਹਨੂੰ ਵੇਚਣ ਲਾਇਆ, ਰੇਟ ਕੋਈ ਤੈਅ ਕੀਤਾ ਜਾਂਦਾ ਕਿ ਨਹੀਂ?
ਰੇਟ ਫੋਨ ਤੇ ਦੱਸਾਂ।
ਫੋਨ ਤੇ ਦੱਸ ਦਾਂਗੇ। ਤੇ ਲੈ ਵੀ ਮਿੱਤਰੋ, ਰੇਟ ਇਹਦਾ ਫੋਨ ਦੇ ਉੱਤੇ ਤੈਅ ਹੋਊਗਾ। ਬੰਦਾ ਨਵਾਂ ਵਾ, ਬੋਲਣ ਤੋਂ ਥੋੜਾ ਜਿਹਾ ਸੰਗਦਾ, ਤੇ ਮੈਂ ਦੱਸ ਦਿੰਦਾ ਤੁਹਾਨੂੰ ਵੀ ਝੋਟੀ ਹੈਗੀ ਆ ਪਹਿਲਾ ਸੂਆ, ਦੋ ਦੰਦ ਦਾ ਮੂੰਹ ਤੇ ਬਹੁਤ ਸੋਹਣੀ ਤਿਆਰੀ ਦੇ ਵਿੱਚ ਸੂਈ ਆ। ਕਹਿਣ ਤੋਂ ਭਾਵ ਇਹ ਆ ਵੀ ਜਿਹੜੀ ਕੁਆਲਿਟੀ ਅਡਰ ਦੀ ਬਣਾਈ ਆ ਨਾ, ਉਹ ਬਿਹਤਰੀਨ ਤੇ ਖਾਸ ਅਡਰ ਦੀ ਕੁਆਲਿਟੀ ਦੇ ਨਾਲ ਸੂਈ ਆ। ਦੁੱਧ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨਾ ਲੈਣਾ ਇਹਦੇ ਤੋਂ, ਉਹ ਤੁਹਾਡੇ ਦੀ ਸੇਵਾ ਤੇ ਡਿਪੈਂਡ ਆ ਕਿੰਨਾ ਤੁਸੀਂ ਚੋਣਾ ਇਹਦੇ ਤੋਂ। ਪਰ ਮੈਂ ਇਹ ਆਈਡੀਆ ਦੱਸ ਦਿੰਦਾ ਵਾਅਦੇ ਨਾਲ, 14-15 ਕਿਲੋ ਤੋਂ ਦੁੱਧ ਤੋਂ ਝੋਟੀ ਕਦੇ ਵੀ ਵਾਂਝੀ ਨਹੀਂ ਜਾਂਦੀ ਜੇ ਬੰਦਾ ਟਿਕਾਣੇ ਦੀ ਸੇਵਾ ਕਰ ਲੇ। ਤੇ ਦੂਜੇ ਤੀਜੇ ਸੂਏ ਨੂੰ ਗਾਂਹ ਜਾ ਕੇ ਇਹਨੇ 18-20 ਸੇਰੀ ਮੈਂਹ ਬਣਨਾ ਵਾ। ਜੇ ਤੁਸੀਂ ਅੱਜ ਲਓਗੇ ਤਾਂ 10 ਸੂਏ ਤੋਂ ਟੌਰਾਂ ਨਾਲ ਇਹਨੂੰ ਚੋਣਾ ਵੀ ਆ। ਤੇ ਇਹਨੇ ਮਿੱਤਰੋ ਬਹੁਤ ਵਧੀਆ ਦੁੱਧ ਦੀ ਕੁਆਲਿਟੀ ਅਡਰ ਦੀ। ਲਈ ਪੁੱਤ ਨਜ਼ਦੀਕ ਲਾ ਕੇ ਐਨ ਲੇਵਾ ਵਿਖਾ ਦੇ, ਸੂਲ ਤੋਂ ਲੈ ਕੇ ਧੁੰਨੀ ਤੇ ਇੱਕ ਗਲਾਈ ਆ ਜਿਹੜੀ, ਲੇਵੇ ਦੀ ਬਣਤਰ ਆ ਜਿਹੜੀ ਉਹ ਬਾ ਕਮਾਲ ਤਿਆਰ ਕੀਤੀ ਹੋਈ ਆ ਕਰਮਾਂ ਵਾਲੀ ਨੇ। ਸਿੰਗਾਂ ਦੀ ਬਣਾਵਟ ਬਹੁਤ ਸੋਹਣੀ ਆ, ਦੰਦਾਂ ਤੋਂ ਪਿਓਰ ਦੰਦ ਆ ਮਿੱਤਰੋ। ਦੋ ਦੋ ਦੰਦ ਦਾ ਮਤਲਬ ਹੁੰਦਾ ਵੀ ਛੋਟੀ ਉਮਰ ਦੇ ਵਿੱਚ, 2 ਤੋਂ 2.5 ਸਾਲ ਦੀ ਉਮਰ ਦੇ ਵਿੱਚ ਬੱਚਾ ਜਿਹੜਾ ਸੂੰਦਾ ਉਹਨੂੰ ਦੋ ਦੰਦ ਕਹਿ ਦਿੰਦੇ ਆ ਮਿੱਤਰੋ। ਤੇ ਇਹ ਹੁਣ ਕਰਮਾਂ ਵਾਲੀ 2.5 ਸਾਲ ਦੀ ਉਮਰ ਦੇ ਗੇੜ ਦੇ ਵਿੱਚ ਹੀ ਸੂਈ ਹੋਈ ਹੈ, ਦੇਖ ਸਕਦੇ ਹੋ ਤੁਸੀਂ ਲੇਵਾ ਲੂਵਾ ਇਹਦਾ ਕਰਮਾਂ ਵਾਲੀ ਦਾ। ਲੈ ਵੀ ਵੇਖੋ ਗੈਪ ਗੂਪ। ਹਜੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜਾ ਪਸਮਾ ਆਉਣ ਤੋਂ ਪਹਿਲਾਂ ਗੈਪ ਸੀ ਨਾ ਇਹਦੇ ਵਿੱਚ, ਉਹ ਥੋੜਾ ਜਿਹਾ ਜੱਚਤ ਘਟਾ ਗਿਆ। ਜੇ ਪਸਮਾ ਨਾ ਕਰਦੀ ਤਾਂ ਬੜਾ ਸੋਹਣਾ ਥਣ ਲੇਵਾ, ਬੜੀ ਸੋਹਣੀ ਤਿਆਰੀ ਕੀਤੀ ਸੀ ਇਹਨੇ। ਇਹਨੂੰ ਖਰੀਦਣ ਦੇ ਲਈ ਤੁਹਾਨੂੰ ਪੀਰ ਮੁਹੰਮਦ ਪਿੰਡ ਦੇ ਵਿੱਚ ਆਉਣਾ ਪੈਣਾ। ਪੀਰ ਮੁਹੰਮਦ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਜੀਰੇ ਤੋਂ ਜਿਹੜਾ ਰੋਡ ਮਿੱਤਰੋ ਪੈਂਦਾ ਵਾ ਅੰਮ੍ਰਿਤਸਰ ਵਾਲਾ, ਉਹ ਰੋਡ ਦੇ ਉੱਤੇ ਪਿੰਡ ਆ ਇਹ। ਤੇ ਉਸ ਰੋਡ ਦੇ ਉੱਤੇ ਬਾਈ ਹੁਣਾਂ ਨਾਲ ਤੁਸੀਂ ਬਾਈ ਕਰ ਲਿਓ ਰਾਬਤਾ ਕਿ ਮਖੂ ਸ਼ਹਿਰ ਨੇੜੇ ਆ। ਜੇ ਥੱਕੇ ਪਏ ਮਾਰ ਮਾਰ ਕੇ ਗੇੜੇ ਆ, ਫਿਰ ਬਾਈ ਦਾ ਰਾਬਤਾ ਕਾਇਮ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਪੀਰ ਮੁਹੰਮਦ, ਜ਼ਿਲ੍ਹਾ ਫਿਰੋਜ਼ਪੁਰ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵੱਧਦੇ ਹਾਂ। ਧੰਨਵਾਦ।